ਹਾਂਜੀ ਵੀਰੋ, ਅੱਜ ਖੜਾਂਗਾ ਮੈਂ ਆਪਣੇ ਹਲਦੀ ਦੇ ਖੇਤ ਦੇ ਵਿੱਚ। ਵੀਰੋ, ਅੱਜ ਸੋਲਾਂ ਦਸੰਬਰ ਹੋ ਗਿਆ। ਵਿੱਚ ਵੀਰਾਂ ਦੇ ਮੈਸੇਜ ਆਉਂਦੇ ਆ, ਫੋਨ ਆਉਂਦੇ ਆ, ਕਹਿੰਦੇ ਬਾਈ ਜੀ ਸਾਡੀ ਹਲਦੀ ਨੂੰ ਤਾਂ ਬਿਮਾਰੀ ਪੈ ਗਈ, ਰੋਗ ਪੈ ਗਿਆ, ਹਲਦੀ ਸਾਡੀ ਸੁੱਕਣੀ ਸ਼ੁਰੂ ਹੋ ਗਈ। ਨਹੀਂ ਵੀਰੋ, ਹਲਦੀ ਨੂੰ ਕੋਈ ਰੋਗ ਨਹੀਂ ਪੈਂਦਾ। ਜਿਹੜੀ ਇਹ ਹਲਦੀ ਤੇ ਕੋਈ ਦਵਾਈਆਂ ਨਹੀਂ ਹੋਈਆਂ, ਜਿਹੜੀ ਕਿ ਇਹ ਹੁਣ ਪਟਾਈ ਦੇ ਲਵੇ ਪਹੁੰਚ ਗਈ। ਜਿਹੜੇ ਇਹਦੇ ਪਹਿਲਾਂ ਪੁਰਾਣੇ ਪੱਤੇ ਆ ਉਹ ਹੇਠਾਂ ਸੁੱਕਣੇ ਸ਼ੁਰੂ ਹੋ ਜਾਂਦੇ ਆ, ਬਾਅਦ ਚ ਜਿਹੜੇ ਉੱਪਰਲੇ ਪੱਤੇ ਆ ਇਹ ਸੁੱਕਣੇ ਸ਼ੁਰੂ ਹੋ ਜਾਂਦੇ ਨੇ ਤੇ ਹੌਲੀ ਹੌਲੀ ਹਲਦੀ ਹੇਠਾਂ ਵਿਛ ਜਾਂਦੀ ਹੈ। ਜਿਵੇਂ ਕਿ ਇਹਨੂੰ ਹੁਣ ਵੀ ਪਾਣੀ ਲੱਗਿਆ ਹੋਇਆ, ਹਲਦੀ ਦਾ ਕੱਦ ਕਾਠ ਬਹੁਤ ਸੀ, ਪਰ ਹੁਣ ਇਹ ਹੇਠਾਂ ਡਿੱਗੀ ਜਾਂਦੀ ਹੈ। ਤੇ ਵੀਰੋ, ਇਹਨੂੰ ਲੋਹੜੀ ਵੇਲੇ ਤੱਕ ਪਾਣੀ ਬੰਦ ਨਾ ਕਰੋ, ਇਹਨੂੰ ਪਾਣੀ ਲਾਓ। ਤੇ ਵੀਰੋ, ਜਿਹੜੀ ਇਹਦੀ ਹਲਦੀ ਦੀ ਪਟਾਈ ਹੋ ਜਾਣੀ ਕਿ ਇਹ ਫਰਵਰੀ ਮਹੀਨੇ ਦੇ ਵਿੱਚ ਜਾ ਕੇ ਹਲਦੀ ਦੀ ਪਟਾਈ ਹੋ ਜਾਣੀ ਆ। ਜੇ ਕਿਸੇ ਵੀਰ ਨੇ ਹਲਦੀ ਖਰੀਦਣੀ ਹੋਵੇ ਆਪਦੇ ਘਰ ਪਰਿਵਾਰ ਬੱਚਿਆਂ ਲਈ, ਤਾਂ ਵੀਰੋ ਤੁਸੀਂ ਹਲਦੀ ਸਾਡੇ ਨਾਲ ਸੰਪਰਕ ਕਰਕੇ ਹਲਦੀ ਖਰੀਦ ਸਕਦੇ ਹੋ, ਜਾਂ ਬੀਜ ਲਈ ਵੀ ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਉਹ ਵੀ ਲੈ ਸਕਦੇ ਹੋ। ਤੇ ਬਾਕੀ ਆਪਣੇ ਕੋਲੇ ਵੀਰੋ ਇੱਕ ਹ- ਅੰਬ ਹਲਦੀ ਦੀ ਜਿਹੜੀ ਵੱਖਰੀ ਕਿਸਮ ਆ ਅੰਬ ਹਲਦੀ, ਉਹ ਵੀ ਆਪਣੇ ਕੋਲੇ ਬੀਜੀ ਹੋਈ ਹੈ, ਜਿਹੜੀ ਕਿ ਉਹ ਬਹੁਤ ਸੱਟਾਂ ਫੇਟਾਂ 'ਚ ਜਾਂ ਹੋਰ ਵੀ ਬਹੁਤ ਕੰਮ ਆਉਂਦੀ ਹੈ। ਜਿਹੜੀ ਕਿ ਹਲਦੀ ਹੈ ਇਹ ਗੁਣਾਂ ਦਾ ਖਜ਼ਾਨਾ ਵੀਰੋ, ਇਹ ਬਹੁਤ ਮੈਡੀਸਿਨ ਇੱਕ ਕਹਿ ਲਈ ਆਪਾਂ, ਦਵਾਈ ਤੌਰ ਤੇ ਵੀ ਕੰਮ ਆਉਂਦੀ ਆ। ਤੇ ਫਰਵਰੀ ਦੇ ਵਿੱਚ ਵੀਰੋ ਹਲਦੀ ਦੀ ਜਿਹੜੀ ਪਟਾਈ ਆ ਉਹ ਹੋ ਜਾਣੀ ਹੈ ਜੀ। ਧੰਨਵਾਦ।